ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੀ ਵਾਰੀ ਸਾਖੀ ਸੁਣੀ ਸੀ ਬਾਉਲੀ ਸਾਹਿਬ ਦੀ। ਬਾਉਲੀ ਸਾਹਿਬ ਦੀ ਕਿੰਨੀ ਪੌੜੀਆਂ? ਕਿੰਨੀ ਪੌੜੀਆਂ? ਸਾਰੇ ਬੋਲੋ। 84 ਪੌੜੀਆਂ ਹੈਗੀਆਂ ਵੈ। ਸੋ ਬਾਉਲੀ ਸਾਹਿਬ ਦੇ ਵਿੱਚ ਅਸੀਂ ਸਾਖੀ ਸੁਣੀ ਸੀਗੀ ਕਿ ਉੱਥੇ ਦਾ ਮਹਾਤਮ ਹੈਗਾ ਵੈ, ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਹੈਗਾ ਵੈ, ਜਿਹੜਾ ਵੀ ਸ਼ਰਧਾ ਭਾਵਨਾ ਨਾਲ ਉੱਥੇ ਜਾ ਕੇ ਹਰ ਪੌੜੀ ਤੇ ਖੜਾ ਹੋ ਕੇ ਹਰ ਵਾਰੀ ਇਸ਼ਨਾਨ ਕਰਨਾ ਹੈਗਾ ਹੈ ਤੇ 84 ਵਾਰੀ ਜਪਜੀ ਸਾਹਿਬ ਦਾ ਪਾਠ ਕਰਦਾ ਹੈ ਤੇ ਉਹਦੀ 84 ਲੱਖ ਜੂਨ ਕੱਟੀ ਜਾਂਦੀ ਹੈ। ਸੋ ਅੱਜ ਅਸੀਂ ਸਾਖੀ ਸੁਣਾਂਗੇ। ਇੱਕ ਭਾਈ ਸੀਗਾ ਜਿਹਦਾ ਨਾਮ ਸੀਗਾ ਪ੍ਰੇਮਾ। When he was a child, ਉਹਦੇ ਮਾਪਿਓ ਦੋਨੋਂ ਜਿਹੜੇ ਉਹਨਾਂ ਦੀ ਡੈਥ ਹੋ ਜਾਂਦੀ ਹੈ। ਉਹ ਲਾਹੌਰ ਦੇ ਲਾਗੇ ਕੋਈ ਪਿੰਡ ਸੀਗਾ, ਉੱਥੇ ਰਹਿੰਦਾ ਸੀਗਾ। He did all the wrong stuff as a child, and ਜਦੋਂ ਵੱਡਾ ਹੋ ਗਿਆ, ਉਹਨੂੰ ਇੱਕ ਬਿਮਾਰੀ ਹੋ ਜਾਂਦੀ ਹੈ ਜਿਹਨੂੰ ਕੋੜ੍ਹ ਕਹਿੰਦੇ ਆ, ਲੈਪਰਸੀ ਕਹਿੰਦੇ ਆ। ਸੋ ਇਸ ਕਰਕੇ ਸਾਰੇ ਜਿਹੜੇ ਉਹਦੇ ਦੋਸਤ ਵੀ ਸੀਗੇ, ਉਹਦੇ ਤੋਂ ਦੂਰ ਹੋ ਜਾਂਦੇ ਆ because it was contagious problem. ਉਹਨਾਂ ਨੂੰ ਹੁੰਦਾ ਸੀਗਾ ਕਿ ਸਾਨੂੰ ਨਾ ਇਹ ਪ੍ਰੋਬਲਮ ਹੋ ਜਾਵੇ, ਤੇ ਉਹ ਬਹੁਤ ਜ਼ਿਆਦਾ ਇਕੱਲਾ ਜਿਹਾ ਹੋ ਜਾਂਦਾ, ਨਾ ਉਹਦੇ ਕੋਲ ਖਾਣ ਵਾਸਤੇ ਕੁਝ ਹੁੰਦਾ, ਉਹ ਬੜਾ ਕਮਜ਼ੋਰ ਹੋ ਜਾਂਦਾ ਹੈ। ਤੇ ਜਿਹੜੇ ਲੋਕ ਹੁੰਦੇ ਆ, ਕਦੀ ਕਿਸੇ ਨੂੰ ਤਰਸ ਆ ਜਾਂਦਾ ਸੀਗਾ ਤੇ ਉਹ ਰੋਟੀ ਉਹਦੇ ਵੱਲ ਦੂਰੋਂ ਦੀ ਸੁੱਟ ਦਿੰਦੇ ਸੀਗੇ, ਉਹਨੂੰ ਕੋਲ ਨਹੀਂ ਸੀ ਉਹਦੇ ਜਾਂਦੇ। ਸੋ ਇੱਕ ਵਾਰੀ ਕੀ ਹੁੰਦਾ ਹੈ, ਇੱਕ ਭਾਈ ਨੂੰ ਉਹਦੇ ਤੇ ਤਰਸ ਆਉਂਦਾ ਹੈ। ਉਹ ਕੀ ਕਰਦਾ ਵੈ ਕਿ ਇੱਕ ਭਾਂਡਾ ਜਿਹੜਾ ਵੈ, ਮਿੱਟੀ ਦਾ ਭਾਂਡਾ ਹੁੰਦਾ ਵੈ, ਉਹਨੂੰ ਉਹਦੇ ਗਲੇ 'ਚ ਲਟਕਾ ਦਿੰਦਾ ਹੈ ਰੱਸੀ ਦੇ ਨਾਲ ਬੰਨ੍ਹ ਕੇ, ਕਿ ਲੋਕੀ ਘੱਟ ਤੋਂ ਘੱਟ ਰੋਟੀ ਜਿਹੜੀ ਉਹ ਥੱਲੇ ਨਾ ਸੁੱਟਣ, ਉਹਦੇ ਭਾਂਡੇ ਦੇ ਵਿੱਚ ਰੋਟੀ ਪਾਉਣ। ਸੋ ਸਾਰੇ ਜਣੇ ਫਿਰ ਜਦੋਂ ਵੀ ਕਿਸੇ ਨੂੰ ਤਰਸ ਆਉਂਦਾ ਸੀ, ਉਹਦੇ ਭਾਂਡੇ 'ਚ ਰੋਟੀ ਪਾ ਦਿੰਦੇ ਸੀ। ਇੱਕ ਵਾਰੀ ਉਸ ਪ੍ਰੇਮਾ ਕੋਹੜੀ ਨੂੰ ਸੁਣਨ ਦੇ ਵਿੱਚ ਮਿਲਦਾ ਵੈ ਕਿ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਕਿੱਥੇ ਰਹਿੰਦੇ ਸੀ? ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ, ਸ਼ਾਬਾਸ਼। ਸੋ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਸਾਡੇ ਕਿੰਨਵੇਂ ਗੁਰੂ ਹੈ? ਤੀਸਰੇ ਗੁਰੂ ਹੈ। ਤੇ ਉਹ ਗੋਇੰਦਵਾਲ ਸਾਹਿਬ ਰਹਿੰਦੇ ਸੀਗੇ। ਤੇ ਜਿਹੜਾ ਉਹ ਪ੍ਰੇਮਾ ਕੋਹੜੀ ਸੀਗਾ, ਜਦੋਂ ਉਹਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਜੀ ਉੱਥੇ ਰਹਿੰਦੇ ਹੈ, ਉਹ ਵੀ ਉੱਥੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਨੂੰ ਜਾਣਾ ਚਾਹੁੰਦਾ ਹੈ। ਉਹ ਉੱਥੇ ਜਦੋਂ ਜਾਂਦਾ ਹੈਗਾ, ਉਹਨੂੰ ਉੱਥੇ ਲੰਗਰ ਦਾ ਪ੍ਰਬੰਧ ਹੁੰਦਾ ਨਾ ਉੱਥੇ, ਜਦੋਂ ਉਹਨੂੰ ਲੰਗਰ ਵੀ ਮਿਲਣਾ ਸ਼ੁਰੂ ਹੋ ਜਾਂਦਾ ਹੈ। ਉਹ ਸਵੇਰੇ ਸ਼ਾਮੀ ਗੁਰੂ ਸਾਹਿਬ ਜੀ ਦਾ ਜਿਹੜਾ ਦੀਵਾਨ ਹੈ, ਉਹਨੂੰ ਵੀ ਅਟੈਂਡ ਕਰਦਾ ਹੈਗਾ। ਤੇ ਦਿਨ ਵੇਲੇ ਜਿਹੜੀ ਉਹ 84 ਲੱਖ ਪੌੜੀਆਂ ਵਾਲੀ ਬਾਉਲੀ ਸਾਹਿਬ ਸੀਗੀ, ਉਹ ਜਿਹੜਾ ਪ੍ਰੇਮਾ ਕੋਹੜੀ ਸੀਗਾ, ਉੱਥੇ ਬੈਠ ਜਾਂਦਾ ਸੀ। ਸੋ ਜਿਹੜੀ ਵੀ ਸੰਗਤਾਂ ਉੱਥੇ ਆਉਂਦੀਆਂ ਸੀਗੀਆਂ ਦਰਸ਼ਨ ਕਰਨ ਵਾਸਤੇ, ਨਾਲੇ ਉੱਥੇ ਇਸ਼ਨਾਨ ਕਰਨ ਆਉਂਦੀਆਂ ਸੀਗੀਆਂ, ਉਹਨਾਂ ਦੀ ਜਿਹੜੀ ਚਰਨ ਧੂੜ ਹੁੰਦੀ ਸੀ, ਜਿਹੜੀ ਉਹਨਾਂ ਦੇ ਪੈਰਾਂ ਥੱਲੇ ਮਿੱਟੀ ਲੱਗੀ ਹੁੰਦੀ ਸੀ, ਉਸ ਮਿੱਟੀ ਨੂੰ ਆਪਾਂ ਚਰਨ ਧੂੜ ਕਹਿੰਦੇ ਆ ਐਜ਼ ਅ ਰਿਸਪੈਕਟ, because ਜਿਹੜੀ ਸੰਗਤ ਹੁੰਦੀ ਹੈ, ਉਸ ਵਿੱਚ ਸੰਗਤ ਹਰ ਪ੍ਰਭ ਵਸੇ ਜੀਉ, ਜਿਹੜੀ ਸੰਗਤ ਹੁੰਦੀ ਹੈ, ਉਹਦੇ 'ਚ ਹੀ ਪਰਮਾਤਮਾ ਵਸਦੇ ਹੈਗੇ ਆ, ਹੈ ਨਾ? ਸੋ ਉਹਨੂੰ ਅਸੀਂ ਮਿੱਟੀ ਨਹੀਂ ਕਹਿੰਦੇ, ਉਹਨੂੰ ਅਸੀਂ ਐਜ਼ ਅ ਰਿਸਪੈਕਟ ਚਰਨ ਧੂੜ ਕਹਿੰਦੇ ਆ। ਫਿਰ ਉਹ ਜਿਹੜਾ ਪ੍ਰੇਮਾ ਕੋਹੜੀ ਸੀਗਾ, ਉਹ ਚਰਨ ਧੂੜ ਨੂੰ ਆਪਣੇ ਮੱਥੇ ਤੇ ਲਾਉਂਦਾ ਸੀ, ਆਪਣਾ ਜਿਹੜਾ ਉਹਦੇ ਸਰੀਰ ਦੇ ਉੱਪਰ ਜ਼ਖਮ ਹੋਏ ਹੁੰਦੇ ਸੀ, ਉਹਦੇ ਉੱਪਰ ਲਾਉਂਦਾ ਸੀ। ਸੋ ਜਿਹੜੀ ਸੰਗਤ ਦੇ ਵਿੱਚ ਜਿਹੜੇ ਸਿੱਖ ਸੀਗੇ, ਉਹਨਾਂ ਨੇ ਜਾ ਕੇ ਗੁਰੂ ਅਮਰਦਾਸ ਜੀ ਨੂੰ ਦੱਸਿਆ ਕਿ ਇੱਕ ਪ੍ਰੇਮਾ ਕੋਹੜੀ ਹੈਗਾ, ਉਹ ਇਦਾਂ ਕਰਦਾ ਹੈਗਾ। ਤੇ ਗੁਰੂ ਸਾਹਿਬ ਜੀ ਕਹਿੰਦੇ ਆ, ਪ੍ਰਸੰਨ ਹੁੰਦੇ ਆ ਉਹਦੀ ਭਗਤੀ ਦੇਖ ਕੇ, ਉਹਦੀ ਭਾਵਨਾ ਦੇਖ ਕੇ। ਭਾਈ ਗੁਰਦਾਸ ਜੀ ਦਾ ਸ਼ਬਦ ਹੈਗਾ, ਗੋਬਿੰਦ ਭਾਉ ਭਗਤ ਦਾ ਭੁੱਖਾ। ਸੋ ਜਿਹੜੇ ਪਰਮਾਤਮਾ ਹੈਗੇ ਆ ਨਾ, ਉਹ ਬਾਹਰੀ ਦਿਖਾਵਿਆਂ ਤੋਂ ਖੁਸ਼ ਨਹੀਂ ਹੁੰਦੇ। ਉਹ ਤੁਹਾਡੀ ਅੰਦਰ ਦੀ ਪ੍ਰੀਤ ਜਿਹੜੀ ਹੁੰਦੀ ਹੈ, ਤੁਹਾਡੇ ਅੰਦਰ ਜਿਹੜੀ ਡਿਵੋਸ਼ਨ ਹੁੰਦੀ ਹੈ, ਉਹਦੇ ਨਾਲ ਖੁਸ਼ ਹੁੰਦੇ ਆ। ਸੋ ਗੁਰੂ ਅਮਰਦਾਸ ਜੀ ਉਸ ਪ੍ਰੇਮਾ ਕੋਹੜੀ ਨੂੰ, ਜਿੱਥੇ ਗੁਰੂ ਸਾਹਿਬ ਜੀ ਆਪ ਇਸ਼ਨਾਨ ਕਰਦੇ ਸੀਗੇ, ਉੱਥੇ ਲੈ ਕੇ ਉਹਨੂੰ ਉੱਥੇ ਬੁਲਾਉਂਦੇ ਹੈਗੇ ਆ, ਚੌਕੀ ਉੱਪਰ ਬਿਠਾ ਕੇ ਉਹਨੂੰ ਆਪਣੇ ਹੱਥੀਂ ਇਸ਼ਨਾਨ ਕਰਵਾਉਂਦੇ ਹੈਗੇ ਆ। ਸੋ can you imagine ਕਿ ਉਹ ਪ੍ਰੇਮਾ ਕੋਹੜੀ ਦਾ ਕਿੰਨਾ ਵੱਡੇ ਭਾਗ ਸੀ ਕਿ ਗੁਰੂ ਸਾਹਿਬ ਜੀ ਨੇ ਖੁਦ ਉਹਨੂੰ ਇਸ਼ਨਾਨ ਕਰਾਇਆ, ਉਹਨੂੰ ਸੋਹਣੇ ਬਸਤਰ ਪਵਾਏ। ਉਹ ਆਸਤੇ ਆਸਤੇ ਜਿਹੜਾ ਪ੍ਰੇਮਾ ਕੋਹੜੀ ਸੀਗਾ, ਉਹਦਾ ਸਰੀਰ ਬਿਲਕੁਲ ਵਧੀਆ ਹੋ ਜਾਂਦਾ ਹੈ, ਉਹ ਬਹੁਤ ਸੋਹਣਾ ਨੌਜਵਾਨ ਬਣ ਜਾਂਦਾ ਹੈ। ਤੇ ਗੁਰੂ ਸਾਹਿਬ ਜੀ ਸੰਗਤ ਦੇ ਵਿੱਚ ਕਹਿੰਦੇ ਆ ਕਿ ਇਹ ਅੱਜ ਤੋਂ ਮੇਰਾ ਪੁੱਤਰ ਹੈਗਾ, ਇਹਦਾ ਨਾਮ ਮੁਰਾਰੀ ਹੈਗਾ, ਤੇ ਮੇਰੇ ਪੁੱਤਰ ਮੁਰਾਰੀ ਵਾਸਤੇ ਕਿਹੜਾ ਆਪਣੀ ਧੀ ਦਾ ਰਿਸ਼ਤਾ ਦੇਗਾ? ਸੋ ਸੰਗਤ ਦੇ ਵਿੱਚ ਇੱਕ ਬੰਦਾ ਹੁੰਦਾ, ਉਹ ਕਹਿੰਦਾ, ਮੇਰੀ ਧੀ ਹੈਗੀ ਹੈ ਮਥਰੋ, ਤੇ ਉਹਦਾ ਰਿਸ਼ਤਾ ਮੈਂ ਇਸ ਮੁਰਾਰੀ ਵਾਸਤੇ ਦਿੰਦਾ। ਪਰ ਜਿਹੜੀ ਮਥਰੋ ਦੀ ਮਾਂ ਹੁੰਦੀ ਹੈ, ਉਹ ਲੰਗਰ ਹਾਲ 'ਚ ਹੁੰਦੀ ਹੈ। ਉਹ ਜਦੋਂ ਸੁਣਦੀ ਹੈ, ਉਹ ਦੌੜਦੀ ਗੁਰੂ ਸਾਹਿਬ ਕੋਲ ਆਉਂਦੀ ਹੈ ਤੇ ਗੁਰੂ ਸਾਹਿਬ ਜੀ ਨੂੰ ਕਹਿੰਦੀ ਹੈਗੀ ਕਿ ਮੈਨੂੰ ਤੇ ਇਹ ਵੀ ਨਹੀਂ ਪਤਾ ਇਹ ਬੰਦਾ ਕੌਣ ਹੈ, ਇਹਦੀ ਜਾਤ ਕੀ ਹੈ, ਪਾਤ ਕੀ ਹੈ, ਇਹਦਾ ਜਿਹੜਾ ਟੱਬਰ ਹੈਗਾ ਉਹ ਕੌਣ ਹੈ ਇਹਦਾ, ਹਨਾ? ਸੋ ਗੁਰੂ ਸਾਹਿਬ ਜੀ ਕਹਿੰਦੇ ਆ ਕਿ ਇਹਦੀ ਜਾਤ ਪਾਤ, ਇਹ ਅੱਜ ਤੋਂ ਮੇਰਾ ਪੁੱਤਰ ਹੈ, ਜੋ ਮੇਰਾ ਖਾਨਦਾਨ ਹੈਗਾ ਉਹ ਇਹਦਾ ਖਾਨਦਾਨ ਹੈਗਾ, ਤੇ ਇਹਨਾਂ ਦੋਨਾਂ ਦੀ ਜਿਹੜੀ ਜੋੜੀ ਹੈਗੀ ਹੈ ਉਹ ਧੁਰ ਤੋਂ ਬਣ ਕੇ ਆਈ ਹੈ। ਸੋ ਉਹ ਗੁਰੂ ਸਾਹਿਬ ਜੀ ਦੇ ਇਹ ਬਚਨ ਸੁਣ ਕੇ, ਗੁਰੂ ਸਾਹਿਬ ਜੀ ਨੂੰ ਸੱਤ ਬਚਨ ਕਹਿ ਕੇ ਉਹਨਾਂ ਦਾ ਇਹ ਹੁਕਮ ਜਿਹੜਾ ਮੰਨਦੀ ਹੈ। ਫਿਰ ਉਹ ਜਿਹੜਾ ਮਥਰੋ ਸੀਗੀ, ਉਹਦਾ ਵਿਆਹ ਜਿਹੜਾ ਉਹ ਮੁਰਾਰੀ ਨਾਲ ਹੋ ਜਾਂਦਾ ਹੈ ਤੇ ਗੁਰੂ ਸਾਹਿਬ ਜੀ ਉਹਨਾਂ ਨੂੰ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਕੇਂਦਰ ਜਿਹੜੇ ਉਹਨਾਂ ਨੇ 22 ਬਣਾਏ ਸੀਗੇ, 22 ਮੰਜੀਆਂ ਬਣਾਈਆਂ ਸੀ, ਉਹਨਾਂ ਦੇ ਵਿੱਚੋਂ ਇੱਕ ਜਿਹੜੀ ਮੰਜੀ ਹੈ ਉਹ ਮਥਰੋ ਤੇ ਮੁਰਾਰੀ ਨੂੰ ਦਿੰਦੇ ਹੈਗੇ ਆ। ਫਿਰ ਉਹ ਪਤੀ ਪਤਨੀ ਦੋਨੋਂ ਮਿਲ ਕੇ ਸਿੱਖੀ ਦਾ ਪ੍ਰਚਾਰ ਕਰਦੇ ਹੈਗੇ ਆ। ਸੋ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦਾ ਹੁਣ ਅਸੀਂ ਨਾਮ ਲਵਾਂਗੇ, ਸਾਰਿਆਂ ਦੀ ਆਵਾਜ਼ ਪਿੱਛੇ ਆਉਣੀ ਚਾਹੀਦੀ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।